ਪ੍ਰਧਾਨ ਜੀ, ਅਸੀਂ welcome ਕਹਿੰਦੇ ਹਾਂ ਜੀ ਤੁਹਾਨੂੰ ਸਭ ਤੋਂ ਪਹਿਲਾਂ ਜੀ। ਤੇ ਪ੍ਰਧਾਨ ਜੀ, ਆਪਾਂ ਅੱਜ ਇੱਥੇ ਕੈਂਪ ਦੇ ਵਿੱਚ ਪਹੁੰਚੇ ਹਾਂ ਜੀ, ਤੁਸੀਂ ਕੀ ਜਾਣਕਾਰੀ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਅੱਜ ਸਾਡੇ ਨਗਰ ਪੈਲ 'ਚ ਬਰਗਰ ਬਾਈਟ, ਅਹ, ਜਿਨ੍ਹਾਂ ਦਾ ਅਹ, ਕਾਰੋਬਾਰ ਹੈ ਸਾਡੇ ਨਗਰ 'ਚ, ਉਹਨਾਂ ਨੇ ਮੈਡੀਕਲ ਕੈਂਪ ਲਾਇਆ ਦਾਣਾ ਮੰਡੀ ਪੈਲ 'ਚ ਤੇ ਆਪਣੇ ਉਹਨਾਂ ਦੇ ਨੀਅਰੈਸਟ ਸਿਮਰਨਜੀਤ ਸਿੰਘ ਦੇ ਜਨਮ ਦੇ ਦਿਹਾੜੇ ਦੀ ਖੁਸ਼ੀ 'ਚ, ਤੇ ਮੈਂ ਇੱਥੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਇਆ ਆਪਣੇ ਸਾਥੀ ਕੌਂਸਲਰ ਸਾਥੀਆਂ ਨਾਲ ਤੇ ਬਹੁਤ ਬਹੁਤ ਵਧੀਆ ਮਹਿਸੂਸ ਹੋ ਰਿਹਾ ਵੀ ਅੱਜ ਸਾਡੇ ਸਮਾਜ 'ਚ ਜਿਹੜੇ ਨੌਜਵਾਨ ਮੁੰਡੇ ਆ ਵੀ ਉਹਨਾਂ 'ਚ ਵਧੀਆ ਜਾਗਰਤੀ ਆ ਰਹੀ ਆ ਤੇ ਇਹ ਇੱਕ ਬਹੁਤ ਹੀ ਵਧੀਆ ਉਸਾਰੂ ਅਹ, ਜਿਹੜਾ ਹੈਗਾ ਉਪਰਾਲਾ ਹੈ ਵੀ ਜਿੰਨੇ ਲੋੜਵੰਦ ਸਾਡੇ ਨਗਰ ਦੇ ਜਾਂ ਆਲੇ ਦੁਆਲੇ ਪਿੰਡਾਂ ਦੇ ਵਿਚ- ਇਲਾਜ ਤੋਂ ਜਿਹੜੇ ਅਹ, ਆਰਥਿਕ ਪੱਖੋਂ ਮਜਬੂਰ ਨੇ, ਨਹੀਂ ਕਰਾ ਸਕਦੇ, ਕੋਈ ਟੈਸਟ ਨਹੀਂ ਕਰਾ ਸਕਦਾ, ਕੋਈ ਹੋਰ ਦਵਾਈ ਨਹੀਂ ਲੈ ਸਕਦਾ, ਉਹਦੇ ਲਈ ਇੱਕੋ ਛੱਤ ਹੇਠ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਉਹ ਇਹਨਾਂ ਨੇ ਪ੍ਰੋਵਾਈਡ ਕਰਾਈਆਂ ਨੇ। ਤੇ ਮੈਂ ਸਮਝਦਾ ਵੀ ਅੱਜ ਅ, ਬਹੁਤ ਸਖਤ ਲੋੜ ਹੈ, ਜਿਹੜੇ ਸਾਡੇ ਚਲੋ ਸਮਾਜਿਕ ਧਾਰਮਿਕ ਜਥੇਬੰਦੀਆਂ ਲੰਗਰ ਲਾਉਂਦੀਆਂ ਨੇ ਜਾਂ ਹੋਰ ਕਿਸੇ ਕਿਸਮ ਦਾ ਧਾਰਮਿਕ ਪ੍ਰੋਗਰਾਮਾਂ 'ਚ ਖਰਚ ਕਰਦੀਆਂ ਨੇ, ਉਹ ਸਾਰਿਆਂ ਨਾਲੋਂ ਇਹ ਇੱਕ ਬਿਹਤਰ ਉਪਰਾਲਾ ਹੈ। ਆਓ ਆਓ ਆਪਾਂ ਸਾਰੇ ਇਕੱਠੇ ਹੋ ਕੇ ਇਸੇ ਤਰ੍ਹਾਂ ਜੇ ਆਉਣ ਵਾਲੇ ਸਮੇਂ 'ਚ ਕਿਸੇ ਦਾ ਜਨਮ ਦਿਨ ਹੈ, ਕਿਸੇ ਦੀ ਕੋਈ ਅ, ਵਿਆਹ ਦੀ ਵਰ੍ਹੇਗੰਢ ਹੈ, ਤੇ ਇਹ ਨਿੱਕੇ ਨਿੱਕੇ ਉਪਰਾਲਿਆਂ ਨਾਲ ਬਹੁਤ ਲੋਕਾਂ ਦਾ ਅ, ਜਾਣੀ ਇਲਾਜ ਹੈ, ਉਹਦੇ 'ਚ ਸਹੂਲਤ ਮਿਲ ਸਕਦੀ ਹੈ। ਤੇ ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦਾ, ਆਪਣੇ ਵੱਲੋਂ ਵਿਸ਼ਵਾਸ ਦਿਵਾਇਆ ਨਗਰ ਕੌਂਸਲ ਦੇ ਪ੍ਰਧਾਨ ਹੋਣ ਕਰਕੇ ਵੀ ਇਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਇਹ ਹਮੇਸ਼ਾ ਜਾਰੀ ਰੱਖਣ। ਜਿਹੜੀ ਕੋਈ ਸਾਡੀ ਅ, ਲੋੜ ਹੈ, ਚਾਹੇ ਕੋਈ ਆਰਥਿਕ ਪੱਖੋਂ, ਚਾਹੇ ਕੋਈ ਅ, ਨਗਰ ਕੌਂਸਲ ਦੇ ਪੱਖੋਂ, ਕੋਈ ਪਾਣੀ ਦਾ, ਸਫਾਈ ਦਾ, ਤੇ ਅਸੀਂ ਹਰ ਤਰ੍ਹਾਂ ਤਿਆਰ ਆ। ਤੇ ਇਹਨਾਂ ਨੂੰ ਮੈਂ ਵਧਾਈ ਵੀ ਦੇ ਕੇ ਆਇਆ ਤੇ ਔਰ ਆਸ ਵੀ ਕਰਦਾ ਕਿ ਇਹਨਾਂ ਦੀ ਇੱਕ ਐਗਜ਼ਾਮਪਲ ਸੈੱਟ ਕਰਕੇ ਹੋਰ ਵੀ ਜਿਹੜੇ ਮੇਰੇ ਨਗਰ ਨਿਵਾਸੀ ਨੇ, ਇਲਾਕਾ ਨਿਵਾਸੀ ਨੇ, ਇਸ ਇਸ ਤਰ੍ਹਾਂ ਦੇ ਉਪਰਾਲੇ ਆ ਜਿਹੜੇ ਉਹ ਭਵਿੱਖ 'ਚ ਕਰਦੇ ਰਹਿਣ। ਤੇ ਮੈਂ ਨਗਰ ਨਿਵਾਸੀਆਂ ਨੂੰ ਅ, ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਜ਼ਰੂਰਤਮੰਦ ਨੇ ਉਹ ਆ ਕੇ ਇੱਥੇ ਆਪਣਾ ਚੈੱਕਅਪ ਕਰਾਉਣ ਤੇ ਆਪਣੇ ਜੋ ਵੀ ਦੁੱਖ ਤਕਲੀਫ ਹੈ ਰੋਗਾਂ ਦਾ ਆਪਣਾ ਉਹਦਾ ਇਲਾਜ ਕਰਾਉਣ।
ਪ੍ਰਧਾਨ ਜੀ, ਇੱਕ ਲਾਸਟ ਕਰਦੇ ਆ ਇੱਕ ਆਪਾਂ ਦੇਖਦੇ ਆ ਜੀ, ਲੋਕ ਅਕਸਰ ਆਪਣੇ ਜਨਮ ਦਿਨ ਮਨਾਉਂਦੇ ਨੇ ਜੀ, ਵਾਧੂ ਖਰਚੀ, ਫਜ਼ੂਲ ਖਰਚੀ ਵੀ ਕਰਦੇ ਨੇ, ਤੇ ਇਸ ਪੁਆਇੰਟ ਤੇ ਕੀ ਕਹਿਣਾ ਜੀ?
ਮੈਂ ਉਹ ਵਿੱਚ ਜ਼ਿਕਰ ਕੀਤਾ ਹੈ ਵੀ ਅਹ, ਇਹ ਇੱਕ ਇਹਨਾਂ ਨੇ ਐਗਜ਼ਾਮਪਲ ਸੈੱਟ ਕੀਤੀ ਹੈ। ਸਾਡੇ ਨਗਰ 'ਚ ਤਾਂ ਮੈਂ ਇੰਨੀ ਉਮਰ ਹੋ ਗਈ ਮੇਰੀ ਤੇ ਪਹਿਲੀ ਵਾਰ ਵੇਖਿਆ ਵੀ ਅਹ, ਕਿਸੇ ਨੇ ਆਪਣਾ ਜਨਮ ਦਿਨ ਇਹ ਇਸ ਤਰ੍ਹਾਂ ਸੈਲੀਬ੍ਰੇਟ ਕੀਤਾ ਹੋ, ਔਰ ਇਹ ਬਹੁਤ ਹੀ ਅਹ, ਅਹ, ਇੱਕ ਕਿਸਮ ਦਾ ਐਗਜ਼ਾਮਪਲ ਸੈੱਟ ਕਰਨ ਵਾਲੀ ਗੱਲ ਹੈ। ਬੜੀ ਇਹਨਾਂ ਨੂੰ ਮੁਬਾਰਕਬਾਦ ਵੀ, ਕਿਉਂਕਿ ਦੇਖਾ ਦੇਖੀ ਕਹਿ ਲਓ ਜਾਂ ਕਿਸੇ ਨੂੰ ਦੇਖ ਕੇ ਕਹਿ ਲਓ ਕਿ ਸਮਾਜ 'ਚ ਚੰਗੀ ਰਵਾਇਤ ਪਵੇ, ਤੇ ਮੈਂ ਉਹਦਾ ਅਹ, ਵੱਧ ਤੋਂ ਵੱਧ ਐਪਰੀਸ਼ੀਏਟ ਕਰਦਾ, ਧੰਨਵਾਦ ਕਰਦਾ। ਔਰ ਸਾਰੇ ਮੈਂ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਣੇ ਫਜ਼ੂਲ ਖਰਚੀਆਂ, ਅਹ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਜਨਮ ਦਿਨ ਸੈਲੀਬ੍ਰੇਟ ਕਰਨ ਦੀ ਜਾਂ ਸਾਲਗਿਰਾਹ ਸੈਲੀਬ੍ਰੇਟ ਕਰਨ ਦੀ, ਨਵਾਂ ਸਾਲ ਸੈਲੀਬ੍ਰੇਟ ਕਰਨ ਦੀ, ਉਹ ਫਜ਼ੂਲ ਖਰਚੀਆਂ ਨੇ। ਆਓ ਆਪਾਂ ਆਪਣਾ ਇਹ ਤਿਲ ਫੁੱਲ ਯੋਗਦਾਨ ਹੈ ਜਿਹੜਾ, ਉਹ ਸਮਾਜ ਦੀ ਬਿਹਤਰੀ ਲਈ ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਤੱਕ ਆਪਣੇ ਅਹ, ਪਹੁੰਚੇ ਔਰ ਉਹ ਵੀ ਅਸੀਸਾਂ ਦੇਣ। ਉਹ ਅਸੀਸਾਂ ਨੇ ਜਿਹੜੀਆਂ ਉਹ ਗੁਰੂ ਮਹਾਰਾਜ ਦੇ ਅਹ, ਦਰਗਾਹ 'ਚ ਪ੍ਰਵਾਨ ਹੋਣੀਆਂ ਨੇ। ਇਹ ਇਹ ਜਿਹੜਾ ਹੈਗਾ ਉਪਰਾਲਾ ਹੈ ਜਿਹੜਾ, ਮੇਰੀ ਸਮਝ 'ਚ ਮੈਂ ਆਪ ਇਹ ਮਹਿਸੂਸ ਕਰਦਾ ਵੀ ਕੋਈ ਮੇਰੇ ਪਰਿਵਾਰ ਦਾ ਕੋਈ ਜਨਮ ਦਿਨ ਆਊਗਾ ਤਾਂ ਮੈਂ ਵੀ ਇਸੇ ਤਰ੍ਹਾਂ ਜਿੰਨਾ ਯੋਗਦਾਨ ਕਿਤੇ ਪਾ ਸਕਿਆ ਲੋੜਵੰਦ ਨੂੰ ਪਾਊਂਗਾ।
ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you ਜੀ।
ਜਗਜੀਤ ਸਿੰਘ ਜੀ, ਤੁਹਾਨੂੰ ਅਸੀਂ welcome ਕਹਿੰਦੇ ਹਾਂ ਜੀ। ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ, ਜਿਹੜਾ ਆਪਾਂ ਅੱਜ ਕੈਂਪ ਆਰਗੇਨਾਈਜ਼ ਕੀਤਾ ਜੀ।
ਉਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਲੱਖਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਅੱਜ ਇੱਕ ਵੱਖਰਾ ਸੁਨੇਹਾ, ਇੱਕ ਨਿਵੇਕਲਾ ਜਿਹੜਾ ਕਦਮ ਸੀ, ਉਹਦੇ ਬਾਰੇ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ ਕਿ ਜਿਹੜਾ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਆ, ਇਹ ਸਾਡੇ ਬਹੁਤ ਹੀ ਅਹ, ਹਰਮਨ ਪਿਆਰੇ ਸਾਡੇ ਭਰਾ ਨੇ ਸਰਦਾਰ ਸਿਮਰਨਜੀਤ ਸਿੰਘ ਜੀ ਗਿੱਲ, ਉਹਨਾਂ ਦਾ ਇੱਕ ਜਨਮ ਦਿਨ ਸੀਗਾ ਤੇ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਅਹ, ਸਾਡੇ ਭਰਾ ਜਗਤਾਰ ਸਿੰਘ ਜੀ ਟਿਵਾਣਾ, ਜਿਹੜਾ ਕਿ ਬਰਗਰ ਵਾਈਟ ਟੀਮ ਆ ਉਹਨਾਂ ਦੀ, ਉਹਨਾਂ ਦੇ ਵੱਲੋਂ ਇੱਕ ਸਾਂਝੇ ਰੂਪ ਦੇ ਵਿੱਚ ਗੁਰੂ ਨਾਨਕ ਹੈਲਥ ਕੇਅਰ ਸੈਂਟਰ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਕੈਂਪ ਆਰਗੇਨਾਈਜ਼ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਸਾਨੂੰ ਲੱਗਦਾ ਸੀਗਾ ਵੀ ਇੱਕ ਨਿਵੇਕਲਾ ਕਦਮ ਕਰਨਾ ਚਾਹੀਦਾ ਹੈ, ਕਿਉਂਕਿ ਜਨਮ ਦਿਨ ਤਾਂ ਅਸੀਂ ਬਹੁਤ ਮਨਾਉਂਦੇ ਹਾਂ, ਆਪਣੇ ਪਰਿਵਾਰ ਨਾਲ ਮਨਾਉਂਦੇ ਹਾਂ, ਸੰਗੀ ਸਾਥੀਆਂ ਨਾਲ ਮਨਾਉਂਦੇ ਹਾਂ, ਅਸੀਂ ਪਾਰਟੀਆਂ ਕਰਦੇ ਹਾਂ, ਪਰ ਇਹ ਇੱਕ ਸਾਡੀ ਇੱਕ ਨਿਵੇਕਲੀ ਸੋਚ ਸੀਗੀ ਕਿ ਸਾਡੇ ਭਰਾ ਦਾ ਜਨਮ ਦਿਨ ਆ ਤੇ ਅਸੀਂ ਇੱਕ ਵੱਖਰਾ ਕਰੀਏ ਤਾਂ ਕਿ ਲੋਕ ਸੇਵਾ ਦੇ ਵਿੱਚ ਹਿੱਸਾ ਪਿਆ ਜਾਵੇ। ਸੋ ਇਸ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਜਿਹੜਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਹੈ ਜਿਹੜਾ, ਉਹ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਮਰੀਜ਼ਾਂ ਨੇ ਪਹੁੰਚ ਕੇ ਅ, ਫਾਇਦਾ ਵੀ ਲਿਆ ਹੈ ਇਸ ਕੈਂਪ ਦਾ ਤੇ ਮਰੀਜ਼ਾਂ ਨੂੰ ਕੈਂਪ ਦੇ ਵਿੱਚ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ। ਇਸ ਕੈਂਪ ਦੇ ਵਿੱਚ ਜਿੱਦਾਂ ਕਿ ਆਪਾਂ ਅ, ਗੱਲ ਕਰ ਲਈਏ ਕਿ ਦੰਦਾਂ ਦੇ ਡਾਕਟਰ ਵੀ ਸੀਗੇ ਇੱਥੇ ਆਏ ਹੋਏ, ਜਨਰਲ ਬਿਮਾਰੀਆਂ ਦੇ ਰੋਗਾਂ ਦੇ ਡਾਕਟਰ ਨੇ, ਔਰਤਾਂ ਦੀਆਂ ਬ- ਬਿਮਾਰੀਆਂ ਦੇ ਰੋਗਾਂ ਦੇ ਡਾਕਟਰ ਆਏ ਸੀਗੇ, ਅ, ਰੀੜ੍ਹ ਦੀ ਹੱਡੀ ਦੇ ਦਿਮਾਗ ਦੇ ਡਾਕਟਰ ਆਏ ਸੀਗੇ, ਬੱਚਿਆਂ ਦੇ ਮਾਹਿਰ ਡਾਕਟਰ ਆਏ ਨੇ ਤੇ ਆਰਥੋ ਦੇ ਸਪੈਸ਼ਲਿਸਟ ਡਾਕਟਰ ਉਹ ਵੀ ਇੱਥੇ ਆਏ ਨੇ। ਯਾਨੀ ਕਿ ਪੰਜ ਤੋਂ ਛੇ ਡਾਕਟਰਾਂ ਨੇ ਜਿਨ੍ਹਾਂ ਨੇ ਫ੍ਰੀ ਆਫ ਕਾਸਟ ਆ ਕੇ ਮਰੀਜ਼ਾਂ ਦਾ ਚੈੱਕਅਪ ਕੀਤਾ ਤੇ ਕੈਂਪ ਦੇ ਵਿੱਚ ਦਵਾਈਆਂ ਵੀ ਫ੍ਰੀ ਦਿੱਤੀਆਂ।
ਸੋ ਇਸ ਕੈਂਪ ਦੇ ਵਿੱਚ ਜਿੱਥੇ ਆਪਾਂ ਗੱਲ ਕਰ ਲਈਏ, ਅਹ ਮਰੀਜ਼ਾਂ ਦੇ ਨਾਲ ਨਾਲ ਬਹੁਤ ਸਾਰੀਆਂ ਸੰਗਤ ਦਾ ਭਰਵਾਂ ਹੁੰਗਾਰਾ ਰਿਹਾ ਤੇ ਨਾਲ ਨਾਲ ਸਾਡੇ ਇਲਾਕੇ ਦੀਆਂ ਜਿੰਨੀਆਂ ਮਹਾਨ ਸ਼ਖਸੀਅਤ ਜਾਂ ਸਮਾਜ ਸੇਵਕ ਨੇ ਜਾਂ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਨੇ ਸਾਨੂੰ ਆ ਕੇ ਬੜਾ ਆਸ਼ੀਰਵਾਦ ਦਿੱਤਾ, ਜਿਹਦੇ ਵਿੱਚ ਸਰਦਾਰ ਮਨਵਿੰਦਰ ਸਿੰਘ ਜੀ ਐਮਐਲਏ ਗਿਆਸਪੁਰਾ ਸਾਹਿਬ, ਉਹਨਾਂ ਦੇ ਵੱਲੋਂ ਵੀ ਅਹ, ਸਾਡੇ ਕੋਲ ਆ ਕੇ ਅਹ, ਆਸ਼ੀਰਵਾਦ ਦਿੱਤਾ ਗਿਆ ਤੇ ਨਾਲ ਹੀ ਸਾਡੇ ਅਹ, ਵਿਧਾਇਕ ਸੀਗੇ ਜਿਹੜੇ ਅਹ, ਆਪਣੇ ਪੁਰਾਣੇ ਰਹਿ ਚੁੱਕੇ ਸਰਦਾਰ ਲਖਵੀਰ ਸਿੰਘ ਜੀ ਲੱਖਾ ਜੀ ਤੇ ਸਾਡੇ ਇਸ ਪੈਲ ਸ਼ਹਿਰ ਦੀ ਸ਼ਾਨ ਅਹ, ਸਰਦਾਰ ਮਲਕੀਤ ਸਿੰਘ ਜੀ ਗੋਗਾ ਜੀ ਪ੍ਰਧਾਨ ਜੀ, ਉਹਨਾਂ ਦੇ ਵੱਲੋਂ ਵੀ ਇਸ ਮਹਾਨ ਅਹ, ਜਿਹੜਾ ਅਹ, ਸਮਾਗਮ ਸੀ ਰੱਖਿਆ ਗਿਆ ਸੀ, ਉਹਨਾਂ ਦੇ ਵਿੱਚ ਸ਼ਿਰਕਤ ਕੀਤੀ ਤੇ ਨਾਲ ਹੀ ਸਾਡੇ ਭੁਪਿੰਦਰ ਸਿੰਘ ਜੀ ਚੀਮਾ ਜੀ ਤੇ ਉਹ ਵੀ ਸਾਡੇ ਇਸ ਫੰਕਸ਼ਨ ਦੇ ਵਿੱਚ ਆਏ ਨੇ, ਇਸ ਕੈਂਪ ਦੇ ਵਿੱਚ ਆਏ ਨੇ ਤੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਅਗਾਂਹ ਵਧਣ ਵਾਸਤੇ ਵੀ ਉਹਨਾਂ ਨੇ ਸਾਨੂੰ ਬੜੀਆਂ ਦੁਆਵਾਂ ਦਿੱਤੀਆਂ। ਸੋ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਇਸ ਨਿਵੇਕਲੇ ਕਦਮ ਦੇ ਨਾਲ ਅਸੀਂ ਲੋਕਾਂ ਤੱਕ ਇਹੀ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਅਸੀਂ ਬਿਲਕੁਲ ਜਨਮ ਦਿਨ ਤਾਂ ਅਸੀਂ ਘਰੇ ਬੈਠੇ ਮਨਾ ਲੈਂਦੇ ਹਾਂ, ਯਾਰਾਂ ਦੋਸਤਾਂ ਨਾਲ ਮਨਾ ਲੈਂਦੇ ਹਾਂ, ਪਰ ਇਹ ਇੱਕ ਵੱਖਰੀ ਸੋਚ ਸੀਗੀ ਤਾਂ ਕਿ ਅੱਗੇ ਵੀ ਜੋ ਤੁਸੀਂ ਅਹ, ਸਾਡੇ ਇਸ ਮੈਸੇਜ ਨੂੰ ਪੜ੍ਹਦੇ ਹੋਏ ਯੂਥ ਆ ਨਾ ਜਿਹੜਾ ਬਹੁਤ ਕੁਝ ਕਰ ਜਾਂਦਾ ਆ। ਸੋ ਐਦਾਂ ਦੇ ਜਨਮ ਦਿਨ ਤੁਸੀਂ ਮਨਾਓ, ਜਿਹੜੇ ਘਰ ਦੇ ਵਿੱਚ ਗਰੀਬ ਗੁਰਬਾ ਲੋਕ ਬੈਠੇ ਨੇ, ਉਹ ਦਵਾਈ ਤੋਂ ਅਸਮਰੱਥ ਨੇ, ਹਸਪਤਾਲ ਦੇ ਵਿੱਚ ਜਾ ਕੇ ਆਪਣੀ ਜਾਂਚ ਨਹੀਂ ਕਰਵਾ ਸਕਦੇ ਕਿਉਂਕਿ ਫਾਈਨੈਂਸ਼ੀਅਲ ਵੀਕ ਨੇ। ਸੋ ਇਸ ਕੈਂਪ ਦੇ ਵਿੱਚ ਇਹ ਮੈਂ ਜ਼ਰੂਰ ਚੀਜ਼ ਦੇਖੀ ਆ ਕਿ ਇੱਕ ਤਾਂ ਅਸੀਂ ਡਾਕਟਰ ਨੇ ਜਿਹੜੇ ਉਹ ਸਾਰੇ ਗੁਰੂ ਨਾਨਕ ਹੈਲਥ ਕੇਅਰ ਸੈਂਟਰ ਦੇ ਵੱਲੋਂ ਅਸੀਂ ਪ੍ਰੋਵਾਈਡ ਕਰਵਾਏ ਸੀਗੇ, ਸਾਰੇ ਸਪੈਸ਼ਲ ਡਾਕਟਰ ਆਏ ਸੀਗੇ ਤੇ ਮਰੀਜ਼ ਵੀ ਜਿਹੜੇ ਆਏ ਨੇ ਨਾ, ਉਹ ਉਹਨਾਂ ਨੂੰ ਜਿਹੜੀ ਦਵਾਈ ਦਿੱਤੀ ਆ ਉਹ ਬਹੁਤ ਖੁਸ਼ ਹੋਏ ਨੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਇੱਕ ਸਪੈਸ਼ਲ ਡਾਕਟਰ ਦੀ ਆਪਾਂ ਗੱਲ ਕਰ ਲਈ ਜੇ ਕਿਤੇ ਜਾਂਦੇ ਨੇ ਤਾਂ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਕੰਸਲਟੇਸ਼ਨ ਫੀਸ ਹੁੰਦੀ ਆ। ਸੋ ਉਹੀ ਡਾਕਟਰ ਇੱਥੇ ਪੈਲ ਦੇ ਵਿੱਚ ਆ ਕੇ ਉਹਨਾਂ ਨੇ ਦੇਖਿਆ ਮਰੀਜ਼ਾਂ ਨੂੰ ਫ੍ਰੀ ਦੇ ਵਿੱਚ, ਸੋ ਦਵਾਈਆਂ ਫ੍ਰੀ ਦੇ ਵਿੱਚ ਦਿੱਤੀਆਂ। ਸੋ ਲੋਕ ਵੀ ਜਿਹੜੀ ਆਏ ਸੀਗੇ ਮਰੀਜ਼, ਉਹ ਵੀ ਬਹੁਤ ਜ਼ਿਆਦਾ ਖੁਸ਼ ਹੋ ਕੇ ਗਏ ਨੇ, ਸੋ ਉਹਨਾਂ ਨੇ ਦਵਾਵਾਂ ਵੀ ਦਿੱਤੀਆਂ ਨੇ। ਸੋ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਉਹ ਸਿਮਰਨਜੀਤ ਸਿੰਘ ਜਿਹੜੇ ਬਰਥਡੇ ਮਨਾ ਰਹੇ ਆ, ਜਿਹਦਾ ਅਸੀਂ ਭਰਾ ਦਾ ਜਨਮ ਦਿਨ ਨੂੰ ਸਮਰਪਿਤ ਕੈਂਪ ਰੱਖਿਆ ਸੀਗਾ ਨਾ, ਉਹ ਜਿੰਨਾ ਮਰੀਜ਼ ਕਦਮ ਚੱਲ ਕੇ ਆਇਆ ਉਹਨੀਆਂ ਅਸੀਸਾਂ ਵੀ ਉਹਨੂੰ ਦਿੱਤੀਆਂ ਗਈਆਂ ਨੇ। ਡੇਢ ਸੌ ਤੋਂ ਪਲੱਸ ਸਾਡੇ ਕੋਲ ਮਰੀਜ਼ ਆਏ ਨੇ। ਸੋ ਇਹ ਬਹੁਤ ਵੱਡਾ ਕਦਮ ਆ ਸਾਡੇ ਭਰਾ ਦੇ ਵੱਲੋਂ ਤੇ ਬਰਗਰ ਬਾਈ ਟੀਮ ਦੇ ਵੱਲੋਂ ਤੇ ਸਾਡੇ ਗੁਰੂ ਨਾਨਕ ਹੈਲਥ ਕੇਅਰ ਸੈਂਟਰ ਦੇ ਵੱਲੋਂ ਅਸੀਂ ਇੱਕ ਨਿਵੇਕਲੀ ਸੋਚ ਲੈ ਕੇ ਚੱਲਣ ਦਾ ਸਾਡਾ ਇਹ ਜਿਹੜਾ ਸੀਗਾ ਅਸੀਂ ਬੀੜਾ ਤਿਆਰ ਕੀਤਾ ਸੀਗਾ। ਸੋ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਕਿ ਅਗਾਂਹ ਵਾਸਤੇ ਵੀ ਸਾਨੂੰ ਇਦਾਂ ਦੇ ਬਲ ਬੁੱਧੀ ਬਖਸ਼ੇ।
ਅ, ਜਗਜੀਤ ਸਿੰਘ ਜੀ, ਤੁਸੀਂ ਲਾਸਟ ਵਿੱਚ ਕੁਝ ਹੋਰ ਖਾਸ ਕਹਿਣਾ ਚਾਹੁੰਦੇ ਹੋ?
ਹਾਂਜੀ ਲੱਖਾ ਵੀਰ ਜੀ, ਮੈਂ ਲਾਸਟ ਦੇ ਵਿੱਚ ਸ- ਇਹੀ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਮਹਾਨ ਸ਼ਖਸੀਅਤਾਂ ਸਾਡੇ ਇਲਾਕੇ ਦੀਆਂ ਪਹੁੰਚੀਆਂ ਨੇ, ਸਾਨੂੰ ਇਸ ਕੈਂਪ ਦੇ ਵਿੱਚ ਆ ਕੇ ਉਹਨਾਂ ਨੇ ਬਹੁਤ ਵੱਡਾ ਹੌਸਲਾ ਦਿੱਤਾ, ਸਾਡੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਅਗਾਂਹ ਵਧਦੇ ਵੀ ਤੁਸੀਂ ਇਹੋ ਜਿਹੇ ਕਾਰਜ ਕਰਦੇ ਹੋ ਤਾਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤੁਹਾਡੇ ਨਾਲ, ਇਦਾਂ ਦੇ ਹੌਸਲੇ ਸਾਨੂੰ ਦਿੱਤੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਹੌਸਲੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਹੌਸਲੇ ਨਾਲ ਜਜ਼ਬਾ ਭਰਦਾ ਹੈ। ਸੋ ਇਸ ਕਰਕੇ ਅਸੀਂ ਉਹਨਾਂ ਦਾ ਸ਼ਖਸੀਅਤ ਦਾ ਵੀ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਮੈਂ ਜਿੰਨੇ ਵੀ ਸਾਡੇ ਡਾਕਟਰ ਸਾਹਿਬਾਨ ਇਸ ਅਮ, ਆਏ ਨੇ, ਕਿਉਂਕਿ ਅੱਜ ਮੌਸਮ ਵੀ ਬਹੁਤ ਜ਼ਿਆਦਾ ਗਰਮ ਸੀ। ਇੰਨੀ ਗਰਮੀ ਦੇ ਵਿੱਚ ਡਾਕਟਰ ਸਾਹਿਬਾਨਾਂ ਨੇ ਮਤਲਬ ਕਿ ਬਿਨਾਂ ਬ੍ਰੇਕ ਤੋਂ ਮਰੀਜ਼ਾਂ ਦੀ ਸੇਵਾ ਕੀਤੀ ਹੈ। ਜਿੱਦਾਂ ਉਹਦੇ ਵਿੱਚ ਸਾਡੇ ਡਾਕਟਰ ਸੁਮਨਪ੍ਰੀਤ ਕੌਰ, ਜਿਹੜੇ ਕਿ ਬੀਡੀਐਸ ਡੈਂਟਿਸਟ ਸੀਗੇ, ਉਹਨਾਂ ਨੇ ਸੇਵਾਵਾਂ ਦਿੱਤੀਆਂ ਤੇ ਨਾਲ ਹੀ ਡਾਕਟਰ ਬਲਜੀਤ ਕੌਰ, ਲਾਈਫ ਕੇਅਰ ਜਿਹੜਾ ਹਸਪੀਟਲ ਦੁਰਾਹਾ ਦੇ ਵਿੱਚ ਮੈਮ ਨੇ, ਗਾਇਨੀ ਦੇ ਡਾਕਟਰ ਨੇ, ਉਹਨਾਂ ਨੇ ਆਪਣੀ ਸੇਵਾਵਾਂ ਦਿੱਤੀਆਂ ਤੇ ਡਾਕਟਰ ਨਿਤਿਕਾ ਮਹਾਜਨ ਜੀ, ਜਿਹੜੇ ਰੀੜ੍ਹ ਦੀ ਹੱਡੀ ਤੇ ਆਪਣੇ ਨਿਊਰੋਲੋਜੀ ਦੇ ਡਾਕਟਰ ਨੇ, ਉਹਨਾਂ ਨੇ ਆਪਣੀ ਸੇਵਾਵਾਂ ਦਿੱਤੀਆਂ ਤੇ ਨਾਲ ਹੀ ਡਾਕਟਰ ਸ਼ੇਖਰ ਸਿੰਗਲਾ ਜੀ, ਪੀਡੀਆਟ੍ਰਿਕ ਨੇ, ਉਹ ਬੱਚਿਆਂ ਦੇ ਡਾਕਟਰ ਨੇ, ਉਹਨਾਂ ਨੇ ਆਪਣੀ ਸੇਵਾਵਾਂ ਦਿੱਤੀਆਂ ਅਤੇ ਲਾਸਟ ਵਿੱਚ ਡਾਕਟਰ ਧਰੇਨ ਬੱਸੀ ਜੀ, ਜੋ ਕਿ ਆਰਥੋਪੈਡਿਕਸ ਨੇ, ਅਹ ਹੱਡੀਆਂ ਦੇ ਸਰਜਨ ਨੇ, ਉਹਨਾਂ ਨੇ ਇਸ ਮ, ਕੈਂਪ ਦੇ ਵਿੱਚ ਆਪਣੀਆਂ ਸੇਵਾਵਾਂ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਸੋ ਇਹਨਾਂ ਸਾਰੇ ਡਾਕਟਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਅਗਾਂਹ ਵਾਸਤੇ ਵੀ ਡਾਕਟਰ ਸਾਹਿਬਾਂ ਨੇ ਆਪਣਾ ਵਿਸ਼ਵਾਸ ਜਤਾਇਆ ਕਿ ਤੁਸੀਂ ਅੱਗੇ ਵਾਸਤੇ ਵੀ ਇਦਾਂ ਦੇ ਕਦਮ ਕਰਦੇ ਹੋ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਮੈਂ ਇਲਾਕੇ ਨੂੰ ਮਾਣ ਆ ਇਸ ਕੈਂਪ ਦਾ, ਕਿਉਂਕਿ ਇਹ ਵੱਡਾ ਕੈਂਪ ਸੀਗਾ ਤੇ ਜਿਹੜਾ ਆਪਾਂ ਮੰਡੀ ਦੇ ਵਿੱਚ ਆਰਗੇਨਾਈਜ਼ ਕੀਤਾ। ਸੋ ਮੈਂ ਦੁਬਾਰਾ ਤੋਂ ਫਿਰ ਹੀ ਕਹਿਣਾ ਚਾਹੁੰਦਾ ਕਿ ਸਾਡਾ ਭਰਾ ਸਰਦਾਰ ਹਰਮਨ ਅਹ ਹਰਮਨਜੀਤ ਸਿੰਘ ਜੀ ਗਿੱਲ, ਜਿਨ੍ਹਾਂ ਦਾ ਜਨਮ ਦਿਨ ਅਸੀਂ ਬੜੀ ਖੁਸ਼ੀ ਦੇ ਨਾਲ ਮਨਾਇਆ, ਕਿਉਂਕਿ ਨਿਵੇਕਲਾ ਕਦਮ ਸੀ, ਸੋ ਇਹਦੀ ਖੁਸ਼ੀ ਬਹੁਤ ਸੀਗੀ। ਸੋ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੀ ਕਰਦੇ ਹਾਂ ਕਿ ਸਾਡੇ ਭਰਾ ਤੇ ਇਸੇ ਤਰ੍ਹਾਂ ਪ੍ਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਉਹਨੂੰ ਚੜ੍ਹਦੀ ਕਲਾ ਦੇ ਵਿੱਚ ਬਖਸ਼ੇ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਲਾਸਟ ਦੇ ਵਿੱਚ ਇਹੀ ਅਰਦਾਸ ਕਰਦੇ ਹਾਂ ਲੱਖਾ ਜੀ ਕਿ ਪ੍ਰਮਾਤਮਾ ਇਸੇ ਤਰ੍ਹਾਂ ਸਾਨੂੰ ਬਲ ਬੁੱਧੀ ਬਖਸ਼ੇ ਤਾਂ ਕਿ ਅਸੀਂ ਆਉਣ ਵਾਲੇ ਅਹ, ਸਮੇਂ ਦੇ ਵਿੱਚ ਵੀ ਅਹ, ਅਸੀਂ ਗਰੀਬ ਗੁਰਬੇ ਜਾਂ ਲੋੜਵੰਦ ਲੋਕਾਂ ਦੀ ਇਸੇ ਤਰ੍ਹਾਂ ਸੇਵਾ ਕਰਨ ਦਾ ਸੁਮੱਤ ਬਖਸ਼ਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।